ਪੰਜਾਬੀ ਅਦਾਕਾਰਾ ਬਣੀ ਦੋ ਹਜ਼ਾਰ ਚੌਵੀ ਚ Punjabi Industry the queen. Back to back hit ਫਿਲਮਾਂ ਦੇ ਕੇ ਕੀਤਾ ਫਿਲਮ ਇੰਡਸਟਰੀ ਤੇ ਰਾਜ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ Punjabi Industry ਦੀ ਫੇਮਸ ਐਵਰਗ੍ਰੀਨ ਬਿਊਟੀ Neeru Bajwa ਦੇ ਬਾਰੇ, ਜੋ ਕਿ ਅਕਸਰ ਆਪਣੀ ਖੂਬਸੂਰਤੀ ਕਰਕੇ, ਆਪਣੀ ਫਿਟਨੈਸ ਕਰਕੇ ਸੋਸ਼ਲ ਮੀਡੀਆ ਉੱਤੇ ਛਾਏ ਰਹਿੰਦੇ ਨੇ। ਉਹਨਾਂ ਦੇ ਵੱਲੋਂ ਆਪਣੀ ਲਾਈਫ ਤੋਂ ਲੈ ਕੇ ਆਪਣੀ ਪ੍ਰੋਫੈਸ਼ਨਲ ਜ਼ਿੰਦਗੀ ਦੇ ਨਾਲ ਜੁੜੀਆਂ ਅਪਡੇਟਸ ਸੋਸ਼ਲ ਮੀਡੀਆ ਉੱਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਜੇਕਰ ਉਹਨਾਂ ਦੀ ਪ੍ਰੋਫੈਸ਼ਨਲ ਜ਼ਿੰਦਗੀ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਚੌਵੀ ਜੋ ਸੀ, ਇਸ ਸਾਲ ਉਹਨਾਂ ਦੇ ਲਈ ਕਾਫੀ ਖਾਸ ਰਿਹਾ, ਕਿਉਂਕਿ ਇਸ ਸਾਲ ਦੇ ਵਿੱਚ ਉਹਨਾਂ ਨੇ ਬੈਕ ਟੂ ਬੈਕ ਹਿੱਟ ਫਿਲਮਾਂ ਜੋ ਨੇ Punjabi Industry ਨੂੰ ਆਪਣੇ ਚਾਹਣ ਵਾਲਿਆਂ ਨੂੰ ਦਿੱਤੀਆਂ ਨੇ। ਹੁਣ ਦੱਸ ਦਈਏ ਕਿ ਅ, ਦੋ ਹਜ਼ਾਰ ਚੌਵੀ ਦਾ ਅੰਤ ਆਉਣ ਵਾਲਾ ਹੈ, ਕੁਝ ਹੀ ਦਿਨਾਂ ਮਗਰੋਂ ਅਸੀਂ ਨਵੇਂ ਸਾਲ ਦੇ ਵਿੱਚ ਐਂਟਰੀ ਕਰ ਲਵਾਂਗੇ। ਹੁਣ ਇੱਥੇ ਅਸੀਂ ਤੁਹਾਡੇ ਲਈ ਬੀਤੇ ਸਾਲ ਦਾ ਪੂਰਾ ਲੇਖਾ ਜੋਖਾ ਲੈ ਕੇ ਆਏ ਹਾਂ, ਜਿਸ 'ਚ ਅਸੀਂ ਇਸ ਸਾਲ ਪੰਜਾਬੀ ਸਿਨੇਮਾ ਨੂੰ ਆਪਣੇ ਨਾਂ ਲਵਾਉਣ ਵਾਲੀ Neeru Bajwa ਦੇ ਬਾਰੇ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ। ਦੱਸ ਦਈਏ ਕਿ Neeru Bajwa ਦੀਆਂ ਤਿੰਨ ਫਿਲਮਾਂ ਰਿਲੀਜ਼ ਹੋਈਆਂ, ਜਿਨ੍ਹਾਂ 'ਚ ਸਤਿੰਦਰ ਸਰਤਾਜ ਨਾਲ ਸ਼ਾਇਰ, ਦਲਜੀਤ ਦੋਸਾਂਝ ਨਾਲ ਜੱਟ ਐਂਡ ਜੂਲੀਅਟ ਥ੍ਰੀ, ਅੰਮ੍ਰਿਤ ਮਾਨ ਜਸ ਬਾਜਵਾ ਨਾਲ ਸ਼ੁਕਰਾਨਾ। ਹਸੀਨਾ ਦੀਆਂ ਇਹਨਾਂ ਤਿੰਨਾਂ ਫਿਲਮਾਂ ਨੇ ਪੰਜਾਬੀ ਸਿਨੇਮਾ ਉੱਤੇ ਸ਼ਾਨਦਾਰ ਕਮਾਈ ਕੀਤੀ ਆ। ਫਿਲਮਾਂ ਨੂੰ ਦਰਸ਼ਕਾਂ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ। ਉੱਨੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਈ Neeru Bajwa ਅਤੇ ਸਤਿੰਦਰ ਸਰਤਾਜ ਦੀ ਫਿਲਮ ਸ਼ਾਇਰ ਨੇ ਦਰਸ਼ਕਾਂ ਨੂੰ ਸਿਨੇਮਾ ਘਰ ਵੱਲ ਕਾਫੀ ਖਿੱਚਿਆ ਸੀ। ਹਾਲ ਹੀ 'ਚ ਫਿਲਮ ਨੂੰ ਪਾਕਿਸਤਾਨ 'ਚ ਵੀ ਰਿਲੀਜ਼ ਕੀਤਾ ਗਿਆ। ਫਿਲਮ ਦੀ ਕਹਾਣੀ, ਗੀਤ ਅਤੇ ਸ਼ਾਇਰੀ ਨੇ ਸਰੋਤਿਆਂ ਨੂੰ ਇੱਕ ਡਿਫਰੈਂਟ ਟਾਈਪ ਦਾ ਐਕਸਪੀਰੀਅੰਸ ਦਿੱਤਾ। ਫਿਲਮ ਨੇ ਚੰਗੀ ਕਮਾਈ ਕੀਤੀ, ਬਹੁਤ ਸਾਰੇ ਲੋਕਾਂ ਨੂੰ ਇਮੋਸ਼ਨਲ ਵੀ ਕੀਤਾ। ਉਹਦੀ ਦੂਸਰੀ ਫਿਲਮ ਦੀ ਗੱਲ ਕਰੀਏ, ਜੋ ਕਿ ਅਠਾਈ ਜੂਨ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਈ ਸੀ, ਕਾਮੇਡੀ ਫਿਲਮ ਸੀ ਜੱਟ ਐਂਡ ਜੂਲੀਅਟ ਥ੍ਰੀ, ਜਿਸ ਨੇ ਪੰਜਾਬੀ ਸਿਨੇਮਾ ਦੇ ਸਾਰੇ ਰਿਕਾਰਡ ਤੋੜ ਦਿੱਤੇ। Punjabi Industry ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਗਈ। ਜਗਜੀਤ ਸਿੱਧੂ ਦੁਆਰਾ ਲਿਖੀ ਅਤੇ ਨਿਰਦੇਸ਼ਿਤ ਕੀਤੀ ਗਈ ਇਸ ਫਿਲਮ 'ਚ ਦਲਜੀਤ ਦੋਸਾਂਝ ਅਤੇ Neeru Bajwa ਦੀ ਸ਼ਾਨਦਾਰ ਕੈਮਿਸਟਰੀ ਨੂੰ ਦੇਖਣ ਨੂੰ ਮਿਲੀ। ਫਿਲਮ ਨੇ ਇੱਕ ਸੌ ਸੱਤ ਕਰੋੜ ਦੇ ਨੇੜੇ ਤੇੜੇ ਕਮਾਈ ਕੀਤੀ। ਤੇ ਉਸ ਤੋਂ ਅਗਲੀ ਫਿਲਮ ਦੇ ਵਿੱਚ ਬਾਲੀਵੁੱਡ ਦੀ ਹਸੀਨਾ ਨਜ਼ਰ ਆਈ, ਉਸ ਦਾ ਨਾਮ ਸੀ ਸ਼ੁਕਰਾਨਾ, ਜਿਸ 'ਚ ਐਕਟਰੈਸ ਦੇ ਨਾਲ ਅੰਮ੍ਰਿਤ ਮਾਨ, ਜਸ ਬਾਜਵਾ ਨੇ ਸ਼ਾਨਦਾਰ ਕਿਰਦਾਰ ਨਿਭਾਇਆ ਸੀ। ਫਿਲਮ ਸਤਾਈ ਸਤੰਬਰ ਨੂੰ ਰਿਲੀਜ਼ ਹੋਈ ਸੀ। ਫਿਲਮ ਦੇ ਗੀਤਾਂ ਨੂੰ ਦਰਸ਼ਕਾਂ ਨੇ ਕਾਫੀ ਪਸੰਦ ਕੀਤਾ। ਫਿਲਮ ਦੀ ਕਹਾਣੀ ਨੂੰ ਵੀ ਸਿਨੇਮਾ ਪ੍ਰੇਮੀਆਂ ਨੇ ਕਾਫੀ ਪਿਆਰ ਦਿੱਤਾ ਸੀ। ਇਸ ਸਾਲ Neeru Bajwa ਦੀਆਂ ਤਿੰਨ ਫਿਲਮਾਂ ਰਿਲੀਜ਼ ਹੋਈਆਂ, ਜਿਨ੍ਹਾਂ ਨੇ ਬਲੌਕਬਸਟਰ ਕੰਮ ਕੀਤਾ। ਤੇ ਦੱਸ ਦਈਏ ਕਿ ਅਗਲੇ ਸਾਲ ਦੀ ਲਈ ਵੀ ਕਈ ਫਿਲਮਾਂ ਦੀ ਤਿਆਰੀ ਜੋ ਆ Neeru Bajwa ਖਿੱਚੀ ਬੈਠੇ ਨੇ, ਜਿਸ 'ਚ ਇੱਕ ਬਾਲੀਵੁੱਡ ਫਿਲਮ ਵੀ ਸ਼ਾਮਿਲ ਹੈ। ਐਕਟਰੈਸ ਇਨੀ ਦਿਨੀ ਕਈ ਫਿਲਮਾਂ ਦੀ ਸ਼ੂਟਿੰਗ ਦੇ ਵਿੱਚ ਰੁੱਝੀ ਹੋਈ ਹੈ, ਜਿਸ ਦੇ ਵਿੱਚ ਮਧਾਣੀਆਂ, ਫੁੱਫੇ ਕੁੱਟਣੀਆਂ ਅਤੇ ਵਾਹ ਨੀ ਪੰਜਾਬਣੀ ਸ਼ਾਮਿਲ ਹੈ। ਸੋ Neeru Bajwa, ਜਿਨ੍ਹਾਂ ਨੂੰ Punjabi Industry ਦੀ ਐਵਰਗ੍ਰੀਨ ਬਿਊਟੀ ਕਿਹਾ ਜਾਂਦਾ ਹੈ, ਉਹਨਾਂ ਨੂੰ ਹਰ ਕੋਈ ਵੱਡੇ ਪਰਦੇ ਦੇ ਉੱਤੇ ਅ, ਜੋ ਦੇਖਣਾ ਪਸੰਦ ਕਰਦਾ ਹੈ। ਤੁਹਾਨੂੰ Neeru Bajwa ਦੀ ਕਿਹੜੀ ਫਿਲਮ ਸਭ ਤੋਂ ਵੱਧ ਵਧੀਆ ਲੱਗਦੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।